ਅੱਜ ਦੇ ਦਿਨ ਸਿੱਖ ਕੌਮ ਦੇ ਮਹਾਨ ਜਰਨੈਲ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਅੱਜ ਸਤਾਰਾਂ ਅਪ੍ਰੈਲ ਹੈ ਜੀ। ਅੱਜ ਸਤਾਰਾਂ ਅਪ੍ਰੈਲ ਵਾਲੇ ਦਿਨ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਲਾਹੌਰ ਦੇ ਉੱਤੇ ਪੂਰੇ ਤਰੀਕੇ ਦੇ ਨਾਲ ਆਪਣਾ ਕਬਜ਼ਾ ਕਰ ਲਿਆ ਸੀ। ਅਹਿਮਦ ਸ਼ਾਹ ਅਬਦਾਲੀ ਜਿਹੜਾ ਸੀ, ਉਹ ਸਿੱਖਾਂ ਦੇ ਇਸ ਤਾਕਤ ਨੂੰ ਹੁਣ ਬੜੇ ਨਜ਼ਦੀਕ ਤੋਂ ਵੇਖ ਚੁੱਕਿਆ ਸੀਗਾ ਔਰ ਸਿੱਖਾਂ ਦੇ ਜਰਨੈਲ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ ਨਾਲ ਉਹ ਹੱਥ ਮਿਲਾਉਣਾ ਚਾਹੁੰਦਾ ਸੀ। ਦਲ ਖਾਲਸਾ ਨੇ ਅੱਜ ਪੂਰੀ ਤਰ੍ਹਾਂ ਜਿਹੜਾ ਕਿ ਅਹਿਮਦ ਸ਼ਾਹ ਅਬਦਾਲੀ, ਉਹਦੀ ਫੌਜ ਨੂੰ ਤਬਾਹ ਕੀਤਾ। ਉਹਦੇ ਜਿਹੜੇ ਟੁਕੜੀਆਂ ਸਨ ਫੌਜ ਦੀਆਂ, ਉਹਨਾਂ ਦਾ ਚੰਗੀ ਤਰ੍ਹਾਂ ਜਲੂਸ ਕੱਢਿਆ। ਮੈਂ ਕਹਿਣਾ ਚਾਹਾਂਗਾ ਵੀ ਅਹਿਮਦ ਸ਼ਾਹ ਅਬਦਾਲੀ ਨੂੰ ਹੱਥਾਂ ਪੈਰਾਂ ਦੀ ਪੈ ਗਈ ਪੈ ਗਈ। ਜਿਸ ਅਹਿਮਦ ਸ਼ਾਹ ਅਬਦਾਲੀ ਨੇ ਕਦੇ ਸਿੱਖਾਂ ਨੂੰ ਖਤਮ ਕਰਨ ਦਾ ਸੁਪਨਾ ਲਿਆ ਸੀ ਨਾ, ਤੇ ਅੱਜ ਉਹ ਆਪਣੀ ਕੀਤੀ ਹੋਈ ਗਲਤੀ ਤੋਂ ਪਛਤਾ ਵੀ ਰਿਹਾ ਵਾ ਤੇ ਦੂਜੇ ਪਾਸੇ ਉਹ ਸਿੱਖਾਂ ਦੇ ਨਾਲ ਸਮਝੌਤਾ ਵੀ ਕਰਨਾ ਚਾਹੁੰਦਾ ਸੀ। ਉਹ ਸਿੱਖਾਂ ਨੂੰ ਕੁਝ ਉਹ ਇਲਾਕੇ ਦੇਣੇ ਚਾਹੁੰਦਾ ਸੀ ਵੀ ਜਿਨ੍ਹਾਂ ਤੇ ਪੂਰੇ ਤਰੀਕੇ ਦੇ ਨਾਲ ਉਹਨਾਂ ਦਾ ਕਬਜ਼ਾ ਹੋਵੇਗਾ ਔਰ ਕਬਜ਼ਾ ਇਦਾਂ ਦਾ ਹੋਵੇਗਾ, ਆਪਣੀ ਇਹ ਮਨਮਰਜ਼ੀ ਦੇ ਨਾਲ ਜੋ ਕੁਝ ਚਾਹਣ ਕਰ ਸਕਣਗੇ। ਪਰ ਸਿੱਖ ਕਹਿਣ ਲੱਗੇ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਕਹਿਣ ਲੱਗੇ, ਸਾਨੂੰ ਭੀਖ ਨਹੀਂ ਚਾਹੀਦੀ, ਖਾਲਸਾ ਹਮੇਸ਼ਾ ਆਪਣਾ ਰਾਜ ਖੁਦ ਕਾਇਮ ਕਰਦਾ ਵਾ। ਸੋ ਇਹ ਇਸ ਮਹਾਨ ਦਿਨ ਨੂੰ ਅਸੀਂ ਯਾਦ ਕਰੀਏ। ਇਹ ਉਹ ਲਾਹੌਰ ਆ ਜਿਹਨੂੰ ਅੱਜ ਅਸੀਂ ਦੇਖਣ ਨੂੰ ਤਰਸਦੇ ਆ। ਸਾਡੇ ਕਦੇ ਵੱਡੇ ਪੁਰਖਿਆਂ ਨੇ, ਵੱਡੇ ਬਜ਼ੁਰਗਾਂ ਨੇ ਇਸ ਲਾਹੌਰ ਦੇ ਉੱਤੇ ਕਬਜ਼ਾ ਕੀਤਾ ਸੀ।